ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਮੁਕਾਬਲਾ ਹੋਇਆ, Encounter ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਲੰਡਾ ਗੈਂਗ ਦੇ ਨਾਲ ਸੰਬੰਧ ਰੱਖਦਾ ਸੀ। ਤਾਂ ਬੀਤੇ ਦਿਨੀ ਗੈਂਗਸਟਰ ਪੁਨੀਤ ਬੈਂਸ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਸੀ ਤੇ ਲਗਾਤਾਰ ਪੰਜਾਬ ਪੁਲਿਸ ਜਿਹੜੀ ਹੈ ਇਹਨਾਂ ਗੈਂਗਸਟਰਾਂ ਦੀ ਭਾਲ ਕਰ ਰਹੀ ਸੀ। ਤਾਂ ਬਿਨਾਂ ਨੰਬਰ ਵਾਲੀ ਐਕਟਿਵਾ ਦੇ ਉੱਤੇ ਸਵਾਰ ਇਹ ਲੋਕ ਜਿਹੜੇ ਨੇ ਜਦੋਂ ਬਾਜ਼ਾਰ ਦੇ ਵਿੱਚੋਂ ਗੁਜ਼ਰ ਰਹੇ ਸੀ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਤਾਂ ਉਸ ਤੋਂ ਬਾਅਦ ਇਹ ਮੁਕਾਬਲਾ ਜਿਹੜਾ ਬਣਦਾ ਨਜ਼ਰ ਆਇਆ। ਦੋਨਾਂ ਪਾਸੇ ਤੋਂ ਤਾਬੜਤੋੜ ਗੋਲੀਆਂ ਚੱਲੀਆਂ ਨੇ ਅਤੇ ਅੰਤ ਦੇ ਵਿੱਚ ਜੇਕਰ ਗੱਲ ਕਰ ਲਈ ਜਾਵੇ ਤਾਂ ਇੱਕ ਵਿਅਕਤੀ ਜਿਹੜਾ ਆ ਗੈਂਗਸਟਰ ਦੱਸਿਆ ਜਾ ਰਿਹਾ, ਜੋ ਕਿ ਲੰਡਾ ਗਰੁੱਪ ਦਾ ਵਿਅਕਤੀ ਹੈ ਅਤੇ ਉਸ ਨੂੰ ਜਿਹੜਾ ਆ ਦਬੋਚਣ ਦੇ ਵਿੱਚ ਪੰਜਾਬ ਪੁਲਿਸ ਕਾਮਯਾਬ ਰਹੀ ਹੈ। ਤਾਂ ਪੁਲਿਸ ਮੁਲਾਜ਼ਮਾਂ ਨੇ ਵੀ ਗੋਲੀਬਾਰੀ ਕੀਤੀ ਸਵੈ ਰੱਖਿਆ ਵਾਸਤੇ ਤੇ ਜਦੋਂ ਅਪਰਾਧੀ ਨੂੰ ਰੋਕਿਆ ਗਿਆ, ਘੇਰਿਆ ਗਿਆ ਤਾਂ ਉਸਨੇ ਪੁਲਿਸ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਸੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਖਮੀ ਗੈਂਗਸਟਰ ਦੀ ਪਹਿਚਾਣ ਜਿਹੜੀ ਹੈ ਉਹ ਲੰਡਾ ਗੈਂਗ ਦੇ ਮੈਂਬਰ ਵਜੋਂ ਹੋਈ ਹੈ। ਕ੍ਰਾਸ ਫਾਇਰਿੰਗ ਦੇ ਵਿੱਚ ਬਦਮਾਸ਼ ਜ਼ਖਮੀ ਹੋਇਆ ਤੇ ਪੁਲਿਸ ਦੇ ਵੱਲੋਂ ਹੋਈ ਗੋਲੀਬਾਰੀ ਦੇ ਵਿੱਚ ਅਪਰਾਧੀ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ। ਤਾਂ ਮੁਲਜ਼ਮ ਤੋਂ ਇੱਕ ਗੈਰ ਕਾਨੂੰਨੀ ਹਥਿਆਰ ਅਤੇ ਕਈ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਮੁਲਜ਼ਮਾਂ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੇ ਇਲਾਕੇ ਦੇ ਵਿੱਚ ਗੈਂਗਸਟਰ ਪੁਨੀਤ ਬੈਂਸ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਸੀ। ਤਾਂ ਇਸੇ ਘਟਨਾ ਦੇ ਵਿੱਚ ਵੀਹ ਅਪ੍ਰੈਲ ਨੂੰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਜਿਹੜੀ ਹੈ ਇਸ ਮਾਮਲੇ ਦੀ ਘੋਖ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਇਸ ਮਾਮਲੇ ਦੇ ਵਿੱਚ ਇੱਕ ਹੋਰ ਮੁਲਜ਼ਮ ਅਕਸ਼ੇ ਨੂੰ ਵੀ ਪਹਿਲਾਂ ਤੋਂ ਗ੍ਰਿਫਤਾਰ ਕੀਤਾ ਹੋਇਆ। ਤਾਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਲਦ ਹੀ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਦਿੰਦੇ ਹੋਏ ਵੀ ਨਜ਼ਰ ਆਉਣਗੇ।
ਚਾਰ ਬੰਦੇ ਆਇਡੈਂਟੀਫਾਈਡ ਸੀਗੇ ਜੀ, ਤਿੰਨ ਬੰਦੇ ਆਪਾਂ ਫੜ ਲਏ ਸੀਗੇ। ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਤੇ ਪੰਜ ਛੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਹੈ ਤੇ ਲੰਡਾ ਹਰੀਕੇ ਜਿਹੜਾ ਹੈ ਉਹਦੇ ਐਸੋਸੀਏਟਸ ਹੈ। ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ।
ਹਾਂਜੀ।
ਫਿਰੌਤੀ, ਮਰਡਰ, ਅਟੈਂਪਟ ਟੂ ਮਰਡਰ ਦੇ ਅ, ਵਾਰਦਾਤਾਂ ਇਹਨਾਂ ਨੇ ਕੀਤੀਆਂ ਹੋਈਆਂ। ਤਿੰਨ ਬੰਦੇ ਆਪਾਂ ਪਹਿਲਾਂ ਫੜ ਲਏ ਸੀਗੇ ਤੇ ਉਹਨਾਂ ਦੀ ਸ਼ਨਾਖਤ ਤੇ ਇੱਕ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ, ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ, ਇਹਨੇ ਫਾਇਰਿੰਗ ਕੀਤੀ ਤੇ ਪੰਜ ਛੇ ਰਾਊਂਡ ਪੁਲਿਸ ਵੱਲੋਂ ਫਾਇਰ ਹੋਏ, ਪੰਜ ਛੇ ਰਾਊਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਇਹ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ 'ਚ।
ਸਰ
ਸਰ, ਤੁਸੀਂ ਜਦੋਂ ਜੁਆਇਨ ਕੀਤਾ ਸੀ, ਤੁਸੀਂ ਗੈਂਗਸਟਰ ਨੂੰ ਸਾਫ਼ ਕਿਹਾ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈ ਨਹੀਂ ਲੁਧਿਆਣਾ 'ਚ।
ਜੀ।
ਤੁਹਾਡੇ ਜੁਆਇਨ ਕਰਦੇ ਹੀ ਆ ਵਾਰਦਾਤ ਹੋਈ।
ਹੱਦ ਤੋਂ ਵਾਰ ਮਿਲ ਗਿਆ ਨਾ, ਦੇਖੋ ਜੀ।
ਜੀ, ਤੁਸੀਂ ਆਉਣ ਵਾਲੇ ਟਾਈਮ 'ਚ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸਕਰੀय ਹੈ ਲੁਧਿਆਣਾ ਦੇ ਵਿੱਚ?
ਹਾਂਜੀ। ਨਹੀਂ, ਗੈਂਗਸਟਰ ਬਸ ਆਹੀ ਆਹੀ ਹੱਲ ਹੋਣਾ ਜਿਹੜਾ ਅੱਜ ਹੋਇਆ।
ਸਿੱਧਾ ਦੋ।
ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਕਿੰਨੇ
ਪ- ਪਰਚੇ
ਕਿੰਨੇ ਕੁ ਮਾਮਲੇ?
ਕੁ ਦਰਜ ਕੀ ਕੀ ਨਾਮ ਹੈਗਾ ਜਿਹੜਾ ਜੀ?
ਹੈ, ਪੰਜ ਛੇ ਪਰਚੇ ਤਾਂ ਆਇਡੈਂਟੀਫਾਈ ਹੋਏ ਹੈ। ਅ, ਸੁਮਿਤ ਨਾਮ, ਸੁਮਿਤ ਸੁਮਿਤ ਜਿਹੜਾ ਅੱਜ ਫੜਿਆ ਜਿਹੜਾ।
ਕਿੰਨੇ ਕਿੰਨੇ ਕੇਸਾਂ ਚੋਂ ਲੋੜੀਂਦਾ ਸੀਗਾ ਜੀ ਇਹ?
ਇਹ ਦੋ ਤਿੰਨ ਕੇਸ ਤਾਂ ਆਇਡੈਂਟੀਫਾਈ ਹੋਏ ਹੈ, ਬਾ- ਬਾਕੀ ਤੁਹਾਨੂੰ ਪ੍ਰੈਸ ਨੋਟ ਚ ਆਪਾਂ ਦੱਸ ਦੇਂਗੇ ਡਿਟੇਲ ਚ।
ਆ ਸਰ, ਕਿੰਨੇ ਕੁ ਫਾਇਰ ਉਹਦੇ ਵੱਲੋਂ ਕੀਤੇ ਗਏ, ਕਿੰਨੀ ਕ੍ਰਾਸ ਫਾਇਰਿੰਗ?
ਚਾਰ ਚਾਰ ਸ਼ਾਇਦ ਉਹ- ਉਹਦੇ ਵੱਲੋਂ ਹੋਏ ਹੈ ਤੇ ਛੇ ਸਾਡੇ ਵੱਲੋਂ ਹੋਏ ਹੈ।
ਹਾਂਜੀ।
ਤੇ ਕੋਈ ਪੁਲਿਸ ਕਰਮੀ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਕੋਈ ਪੁਲਿਸ ਕਰਮੀ ਜ਼ਖਮੀ ਨਹੀਂ ਹੋਇਆ। Thank you, thank you.